ਕਹਿੰਦੇ ਸੂਰਮਾ ਉਹੀ ਹੈ ਜਿਹੜਾ ਸਵਯਮ ਦੇ ਨਾਲ ਲੜਦਾ ਹੈ। ਸੂਰਮਾ ਉਹ ਨਹੀਂ ਹੈ ਜੋ ਹਰ ਮਾੜੇ ਬੰਦੇ ਤੇ ਜ਼ੁਲਮ ਕਰ ਦਿੰਦਾ ਜਾਂ ਤਲਵਾਰ ਹੱਥ 'ਚ ਫੜੀ ਹੈ, ਕਿਰਪਾਨ ਹੱਥ 'ਚ ਫੜੀ ਹੈ, ਬੰਦੂਕ ਹੱਥ 'ਚ ਫੜੀ ਹੈ, ਜਿਹੜਾ ਲੜ ਰਿਹਾ। ਸੂਰਮਾ ਉਹ ਹੈ ਜਿਹੜਾ ਬਾਹਰ ਦੀ ਲੜਾਈ ਛੱਡ ਕੇ ਆਪਣੇ ਅੰਦਰ ਦੀ ਲੜਾਈ ਨੂੰ ਜਿੱਤਦਾ, ਅਸਲੀ ਯੋਧਾ। ਤੇ ਉਹੀ ਆਪਣਾ ਜੀਵਨ ਸਫਲ ਕਰਕੇ ਗਏ ਨੇ ਜਿਹੜੇ ਅਸਲੀ ਯੋਧਾ ਬਣੇ ਨੇ, ਉਹ ਜਿਨ੍ਹਾਂ ਨੇ ਸਵਯਮ ਨੂੰ ਜਿੱਤਿਆ। ਬਾਹਰ ਲੜਾਈ ਜਿੱਤਣੀ ਜਿਹੜੀ ਉਹ ਸੌਖੀ ਹੈ, ਪਰ ਅੰਦਰ ਦੀ ਲੜਾਈ ਜਿੱਤਣੀ ਉਹ ਬਹੁਤ ਔਖੀ ਹੈ। ਸੋ ਬਾਹਰ ਦੇ ਝਗੜੇ ਛੱਡ ਕੇ, ਬਾਹਰ ਦੀਆਂ ਗੱਲਾਂ ਛੱਡ ਕੇ, ਬਾਹਰ ਦੀਆਂ ਲੜਾਈਆਂ ਛੱਡ ਕੇ, ਬਾਹਰ ਦੇ ਝਮੇਲੇ ਛੱਡ ਕੇ ਆਪਾਂ ਅੰਦਰ ਨੂੰ ਜੁੜਨਾ। ਤੇ ਉਹਦਾ ਦਿਸ਼ਾ ਜੰਤਰ ਜਿਹੜਾ ਮਿਲਦਾ ਅੰਦਰ ਜੁੜਨ ਦਾ, ਦਿਸ਼ਾ ਸੂਚਕ ਮਿਲਦਾ, ਜਿਹੜਾ ਇਸ਼ਾਰਾ ਮਿਲਦਾ, ਜਿਹੜਾ ਸਾਈਨ ਬੋਰਡ ਮਿਲਦਾ, ਉਹ ਮਿਲਦਾ ਸਤਸੰਗ ਚੋਂ, ਉਹ ਮਿਲਦਾ ਸੰਗਤ ਚੋਂ।